ਤੇ ਕੰਧਾਂ ਟੱਪ-ਟੱਪ ਕੇ ਪੁਲਿਸ ਨੇ ਕੀਤਾ ਮੁਲਜ਼ਮਾਂ ਦਾ ਪਿੱਛਾ। ਰੇਲ ਪਟੜੀਆਂ ਤੇ ਮੁਲਜ਼ਮਾਂ ਦੇ ਪਿੱਛੇ ਭੱਜਦੀ ਨਜ਼ਰ ਆਈ ਪੁਲਿਸ। ਜੀ ਹਾਂ, ਇਹ ਤਸਵੀਰਾਂ ਖੰਨਾ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਕਿ ਪੁਲਿਸ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬੇਸਿਕ ਸਰਚ ਅਭਿਆਨ ਚਲਾਇਆ। ਪਰ ਇਸ ਦੌਰਾਨ ਰੇਲਵੇ ਪਟੜੀਆਂ ਤੇ ਬੈਠੇ ਕੁਝ ਮਾੜੇ ਅਨਸਰ ਪੁਲਿਸ ਨੂੰ ਦੇਖ ਕੇ ਰਫੂ ਚੱਕਰ ਹੋ ਗਏ, ਜਿਨ੍ਹਾਂ ਦਾ ਕਿ ਕਾਫੀ ਦੂਰ ਤੱਕ ਪੁਲਿਸ ਮੁਲਾਜ਼ਮ ਪਿੱਛਾ ਕਰਦੇ ਨਜ਼ਰ ਆਏ।
ਆ ਹੈਗਾ ਜੀ ਮੁੰਡਾ ਹਰਵਿੰਦਰ।
ਤੇ ਖੰਨਾ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਬਣਾਏ ਰੱਖਣ ਅਤੇ ਨਸ਼ਾ ਤਸਕਰਾਂ ਤੇ ਠੱਲ ਪਾਉਣ ਨੂੰ ਲੈ ਕੇ ਆਪਰੇਸ਼ਨ ਕਾਸੋ ਚਲਾਇਆ ਗਿਆ ਸੀ। ਡੀਐਸਪੀ ਹਰਜਿੰਦਰ ਸਿੰਘ ਗਿੱਲ ਦੀ ਅਗਵਾਈ 'ਚ ਰੇਲਵੇ ਸਟੇਸ਼ਨ ਅਤੇ ਖਾਲੀ ਪਏ ਰੇਲਵੇ ਕੁਆਟਰਾਂ ਦਾ ਚੱਪਾ ਚੱਪਾ ਛਾਣਿਆ ਗਿਆ। ਸ਼ੱਕੀ ਵਿਅਕਤੀਆਂ ਦੇ ਸਮਾਨ ਦੀ ਤਲਾਸ਼ੀ ਲਈ ਗਈ। ਨਾਲ ਹੀ ਕੁਝ ਮਾੜੇ ਅਨਸਰ ਪੁਲਿਸ ਦੇਖ ਕੇ ਭੱਜਦੇ ਵੀ ਨਜ਼ਰ ਆਏ। ਹਾਲਾਂਕਿ ਪੁਲਿਸ ਅਧਿਕਾਰੀਆਂ ਮੁਤਾਬਕ ਸਰਚ ਆਪਰੇਸ਼ਨ ਦੌਰਾਨ ਉਹਨਾਂ ਨੂੰ ਕੋਈ ਵੀ ਅਣਸੁਖਾਵੀਂ ਵਸਤੂ ਨਹੀਂ ਮਿਲੀ ਹੈ।
ਸਰ, ਕੀ ਮੋਟਿਵ ਸੀ ਅੱਜ ਜਿਹੜਾ ਹੈਗਾ ਸਰਚ ਅਭਿਆਨ ਚਲਾਇਆ ਗਿਆ?
ਸ਼੍ਰੀਮਤੀ ਐਸਐਸਪੀ ਸਾਹਿਬ ਅਵਨੀਤ ਕੁੰਡਲ ਜੀ ਆਈਪੀਐਸ, ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡਾਂ ਦੀ ਸਰਚ ਕਰ ਰਹੇ ਹਾਂ। ਰੇਲਵੇ ਸਟੇਸ਼ਨਾਂ ਤੇ ਅੱਜ ਸਾਰੇ ਪੰਜਾਬ 'ਚ ਸਰਚ ਚੱਲ ਰਹੀ ਹੈ ਵੀ ਤਾਂ ਕਿ ਕੋਈ ਮਾੜਾ ਅਨਸਰ ਆ ਕੇ ਰੇਲਵੇ ਸਟੇਸ਼ਨਾਂ ਤੇ ਕੋਈ ਚੀਜ਼ ਇਹੋ ਜਿਹੀ ਨਾ ਰੱਖ ਦੇ, ਗੈਰ ਵਸਤੂ ਚੀਜ਼, ਜਿਹਦੇ ਨਾਲ ਪਬਲਿਕ ਦਾ ਕਿਸੇ ਦਾ ਨੁਕਸਾਨ ਹੋ ਸਕੇ। ਔਰ ਕਿਉਂਕਿ ਇਲੈਕਸ਼ਨ ਆ ਰਹੀਆਂ ਵੀ ਲੋਕ ਬਿਨਾਂ ਡਰ ਭੈ ਤੋਂ ਵੋਟ ਪਾ ਸਕਣ, ਇਸ ਕਰਕੇ ਅਸੀਂ ਅੱਜ ਰੇਲਵੇ ਸਟੇਸ਼ਨ ਸਾਰਾ ਚੈੱਕ ਕੀਤਾ ਹੈਗਾ।
ਤੇ ਸਰ, ਕੁਝ ਕੋਈ ਇਸ ਤਰ੍ਹਾਂ ਦੀ ਰਿਕਵਰੀ ਵਗੈਰਾ ਕੁਝ ਅਜੇ ਕੋਈ ਸਾਹਮਣੇ ਆਇਆ ਕੁਝ?
ਨਹੀਂ, ਅਜੇ ਨਹੀਂ, ਅਜੇ ਆਪਰੇਸ਼ਨ ਸਾਡਾ ਚੱਲ ਰਿਹਾ। ਜਿਵੇਂ ਇੱਥੇ ਖੰਡਰ ਕੁਆਟਰ ਬਣੇ ਪਏ ਨੇ, ਖੰਡਰ ਗੋਦਾਮ ਬਣੇ ਪਏ ਨੇ, ਉਹਨਾਂ ਨੂੰ ਵੀ ਅਸੀਂ ਸਾਰਿਆਂ ਨੂੰ ਚੈੱਕ ਕਰ ਰਹੇ ਹਾਂ, ਸਰਚ ਕਰ ਰਹੇ ਹਾਂ। ਕੋਈ ਉੱਥੇ ਵੀ ਮਾੜਾ ਅਨਸਰ ਨਾ ਬੈਠਾ ਹੋਵੇ, ਕੋਈ ਨਸ਼ੇ ਵਾਲਾ ਨਾ ਹੋਵੇ, ਇਸ ਕਰਕੇ ਅਸੀਂ ਸਾਰੇ ਪਾਸੇ ਇਸ ਦੀ ਸਰਚ ਕਰ ਰਹੇ ਹਾਂ।
ਇਸ ਦੌਰਾਨ ਪੁਲਿਸ ਨੇ ਆਮ ਲੋਕਾਂ ਤੇ ਯਾਤਰੀਆਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਕੋਈ ਵੀ ਲਾਵਾਰਿਸ ਵਸਤੂ ਨਜ਼ਰ ਆਉਂਦੀ ਹੈ ਤਾਂ ਉਹ ਉਸ ਨੂੰ ਨਾ ਛੂਹਣ ਅਤੇ ਇਸ ਦੀ ਜਾਣਕਾਰੀ ਤੁਰੰਤ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਵੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.